ਪ੍ਰਸਤਾਵਿਤ ਜ਼ਿਲ੍ਹਾ ਸ਼੍ਰੀ ਆਨੰਦਪੁਰ ਸਾਹਿਬ ਦੇ ਵਿੱਚ ਗੜ੍ਹਸ਼ੰਕਰ ਦੇ ਪਿੰਡਾਂ ਨੂੰ ਸ਼ਾਮਿਲ ਕੀਤੇ ਜਾਣ ਦੇ ਵਿਰੋਧ ਵਿੱਚ ਅੱਜ ਗੜ੍ਹਸ਼ੰਕਰ ਦੀ ਮਾਰਕੀਟ ਨੂੰ ਨੌਂ ਤੋਂ ਇੱਕ ਵਜੇ ਤੱਕ ਬੰਦ ਰੱਖਣ ਦੀ ਅਪੀਲ ਕੀਤੀ ਗਈ ਸੀ, ਜਿਸ ਦੇ ਤਹਿਤ ਦੁਕਾਨਦਾਰਾਂ ਦਾ ਪੂਰਨ ਤੌਰ ਤੇ ਸਮਰਥਨ ਦੇਖਣ ਨੂੰ ਮਿਲਿਆ। ਇਸ ਮੌਕੇ ਜਨਤਕ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਅਤੇ ਵਕੀਲਾਂ ਵੱਲੋਂ ਸਾਂਝੇ ਤੌਰ ਤੇ ਬਾਜ਼ਾਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਬੁਲਾਰਿਆਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪ੍ਰਸਤਾਵਿਤ ਜ਼ਿਲ੍ਹਾ ਸ਼੍ਰੀ ਆਨੰਦਪੁਰ ਸਾਹਿਬ ਦੇ ਵਿੱਚ ਗੜ੍ਹਸ਼ੰਕਰ ਦੇ ਪਿੰਡਾਂ ਨੂੰ ਸ਼ਾਮਿਲ ਕੀਤਾ ਜਾ ਰਿਹਾ ਹੈ, ਜਿਸ ਦਾ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ। ਉਨ੍ਹਾਂ ਕਿਹਾ ਕਿ ਗੜ੍ਹਸ਼ੰਕਰ ਦੇ ਲੋਕ ਹੁਸ਼ਿਆਰਪੁਰ ਜ਼ਿਲ੍ਹੇ ਨਾਲ ਜੁੜੇ ਰਹਿਣਾ ਪਸੰਦ ਕਰਦੇ ਹਨ, ਕਿਉਂਕਿ ਸ਼੍ਰੀ ਆਨੰਦਪੁਰ ਸਾਹਿਬ ਨਾਲੋਂ ਹੁਸ਼ਿਆਰਪੁਰ ਦੇ ਵਿੱਚ ਵੱਧ ਸਹੂਲਤਾਂ ਉਪਲਬਧ ਹਨ ਅਤੇ ਜੇਕਰ ਸਰਕਾਰ ਨੇ ਗੜ੍ਹਸ਼ੰਕਰ ਨੂੰ ਜ਼ਿਲ੍ਹਾ ਸ਼੍ਰੀ ਆਨੰਦਪੁਰ ਸਾਹਿਬ ਨਾਲ ਜੋੜਿਆ ਤਾਂ ਲੋਕਾਂ ਨੂੰ ਵੱਡੀ ਪਰੇਸ਼ਾਨੀ ਝੱਲਣੀ ਪਵੇਗੀ। ਗੜ੍ਹਸ਼ੰਕਰ ਤੋਂ Punjab Tv Prime ਲਈ ਬਿੱਟੂ ਚੌਹਾਨ ਦੀ ਰਿਪੋਰਟ।
ਆ ਅੱਜ ਗੜ੍ਹਸ਼ੰਕਰ ਦੇ ਵਿੱਚ ਇੱਕ ਸੰਕੇਤਕ ਸ਼ਾਂਤੀਪੂਰਨ ਬੰਦ ਕੀਤਾ ਜਾ ਰਿਹਾ ਆ, ਜਿਸ ਦਾ ਮਕਸਦ ਆ ਆਪਣੇ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਆ, ਉਹ ਕਦੀ ਕਹਿ ਦਿੰਦੇ ਆ ਮਾਲਪੁਰ ਦੇ ਪਿੰਡ ਹੁਸ਼ਿਆਰਪੁਰ ਜਾਣੇ, ਕਦੀ ਕਹਿੰਦੇ ਬੀਤ ਵਾਲੇ anandpursahib ਜਾਣਾ ਚਾਹੁੰਦੇ, ਕਦੀ ਕਹਿੰਦੇ ਸਮੁੰਦੜੇ ਵਾਲੇ ਉੱਧਰ ਜਾਣਾ ਚਾਹੁੰਦੇ ਆ ਨਵਾਂ ਸ਼ਹਿਰ। ਸੋ ਕਨਫਿਊਜ਼ਨ ਕ੍ਰੀਏਟ ਕੀਤੀ ਆ, ਉਹਦੀ ਰਿਜ਼ੈਂਟਮੈਂਟ ਲੋਕ ਸ਼ੋਅ ਕਰ ਰਹੇ ਆ ਆਪਣੇ ਦੁਕਾਨਾਂ ਦੇ ਸ਼ਟਰ ਸਿੱਟ ਕੇ। ਕੋਈ ਵੀ ਕੰਮਕਾਰ ਵਾਲਾ ਬੰਦਾ ਕਦੀ ਸ਼ਟਰ ਸਿੱਟਣਾ ਨਹੀਂ ਚਾਹੁੰਦਾ। ਜਿੱਦਣ ਸ਼ਟਰ ਸਿੱਟ ਜਾਵੇ, ਸਮਝ ਲਓ ਲੋਕ ਪਰੇਸ਼ਾਨ ਆ, ਮਜਬੂਰ ਆ, ਦੁਖੀ ਆ। ਇਸ ਲਈ ਅੱਜ ਗੜ੍ਹਸ਼ੰਕਰ ਵਾਲਿਆਂ ਨੇ ਇੱਕ ਸ਼ਾਂਤੀਪੂਰਨ ਸੰਕੇਤਕ ਬੰਦ ਬਿਨਾਂ ਕਿਸੇ ਸ਼ਕਤੀ ਪ੍ਰਦਰਸ਼ਨ ਤੋਂ ਕੀਤਾ ਆ। ਉਹਦੇ ਲਈ ਅ, ਮੈਂ ਗੜ੍ਹਸ਼ੰਕਰ ਵਾਸੀਆਂ ਨੂੰ ਵਧਾਈ ਦੇਣੀ ਚਾਹੁੰਦਾ, ਕਿਉਂਕਿ ਪਹਿਲਾਂ ਇਹ ਬੰਦ ਇੱਕੀ ਤਰੀਕ ਦਾ ਸੀਗਾ, ਪਰ ਜਦ ਪਤਾ ਲੱਗਾ ਗੁਰੂ ਸਾਹਿਬ ਦਾ ਨਗਰ ਕੀਰਤਨ ਆ ਰਿਹਾ ਤਾਂ ਸ਼ਹਿਰ ਵਾਸੀਆਂ ਨੇ ਇੱਕ ਦਿਨ ਪਹਿਲਾਂ ਇਹ ਆਪਣਾ ਰੋਸ ਪਜਾ- ਆਪਣਾ ਮੁਜ਼ਾਹਰਾ ਕੀਤਾ ਆ ਤੇ ਕੱਲ ਉਹ ਗੁਰੂ ਸਾਹਿਬ ਦੇ ਨਗਰ ਕੀਰਤਨ ਦਾ ਧੂਮਧਾਮ ਨਾਲ ਸਵਾਗਤ ਕਰਨਗੇ।
ਹਾਂਜੀ, ਅੱਜ ਇੱਕ ਪੂਰੇ ਗੜ੍ਹਸ਼ੰਕਰ ਦੇ ਵਿੱਚ ਜਿਹੜਾ ਬੰਦ ਕਰਾਇਆ ਗਿਆ ਔਰ ਸਾਰੇ ਦੁਕਾਨਦਾਰਾਂ ਨੇ ਇਸ ਦਾ ਸਮਰਥਨ ਕੀਤਾ। ਇਹ ਤੋਂ ਪਤਾ ਲੱਗਦਾ ਹੈ ਕਿ ਲੋਕਾਂ ਦੀ ਆਵਾਜ਼ ਕੀ ਹੈ। ਲੋਕੀ ਨਹੀਂ ਚਾਹੁੰਦੇ ਕਿ ਗੜ੍ਹਸ਼ੰਕਰ ਦੇ ਟੁਕੜੇ ਹੋਣ। ਅੱਜ ਡਿਪਟੀ speaker ਸਾਹਿਬ ਇੱਕ ਪਾਸੇ anandpursahib ਦੇ ਮਤੇ ਲੈ ਰਹੇ, ਇੱਕ ਪਾਸੇ ਨਵੇਂ ਸ਼ਹਿਰ ਦੇ ਮਤੇ ਲੈ ਰਹੇ, ਤੀਜੇ ਪਾਸੇ ਜਿਹੜਾ ਇਹ ਆਸ਼ਵਾਸਨ ਦੇ ਰਹੇ ਹੈ ਕਿ ਮਾਲਪੁਰ ਪਾਸਾ ਜਿਹੜਾ ਹੁਸ਼ਿਆਰਪੁਰ ਨਾਲ ਰਹੂਗਾ। ਇਹਦਾ ਮਤਲਬ ਸਮੁੱਚਾ ਹਲਕਾ ਗੜ੍ਹਸ਼ੰਕਰ ਇਹਦੇ ਟੁਕੜੇ ਕਰਨ ਦੀ ਇੱਕ ਭੇੜੀਆ ਚਾਲ ਜਿਹੜਾ ਡਿਪਟੀ speaker ਸਾਹਿਬ ਚੱਲ ਰਹੇ ਆ ਔਰ ਉਹ ਚਾਲ ਦੇ ਖਿਲਾਫ ਅੱਜ ਗੜ੍ਹਸ਼ੰਕਰ ਇਕੱਠਾ ਹੋਇਆ, ਮਾਰਚ ਕੱਢਿਆ, ਦੁਕਾਨਾਂ ਜਿਹੜੀਆਂ ਪੂਰਨ ਬੰਦ ਰਿਹਾ। ਇਹਦਾ ਮਤਲਬ ਸ਼ਹਿਰ ਸਾਡੇ ਨਾਲ ਹੈ, ਇਲਾਕਾ ਸਾਡੇ ਨਾਲ ਹੈ, ਇਲਾਕੇ ਨੇ ਸਮਰਥਨ ਕੀਤਾ ਔਰ ਇਹ ਗੱਲ ਹੁਣ ਸਰਕਾਰ ਨੂੰ ਜਿਹੜਾ ਸਮਝ ਲੈਣੀ ਚਾਹੀਦੀ ਹੈ ਔਰ ਡਿਪਟੀ speaker ਜੈ ਕ੍ਰਿਸ਼ਨ ਰੌੜੀ ਨੂੰ ਸਮਝ ਲੈਣੀ ਚਾਹੀਦੀ ਕਿ ਆਪਣੀ ਧੱਕੇਸ਼ਾਹੀ ਨਾ ਚਲਾਵੇ ਔਰ ਇਹ ਗੁੰਡਾਗਰਦੀ ਨਾ ਕਰਕੇ ਦੱਸੇ। ਸਿਰਫ ਅੱਠ ਦਸ ਮਹੀਨੇ ਰਹਿ ਗਏ ਆ, ਅਸੀਂ ਇਹ ਗੱਲ ਨਹੀਂ ਬਰਦਾਸ਼ਤ ਕਰਾਂਗੇ, ਇੱਟ ਨਾ ਇੱਟ ਖੜਕਾ ਦਿਆਂਗੇ ਸਰਕਾਰ ਦੀ ਅਗਰ ਇਹਨਾਂ ਨੇ ਇੱਦਾਂ ਦਾ ਕੋਈ ਫੈਸਲਾ ਕੀਤਾ। ਅੱਜ ਇੱਕ ਜਿਹੜਾ ਬੰਦ ਕੀਤਾ ਹੈ, ਸਰਕਾਰ ਨੂੰ ਮੈਸੇਜ ਭੇਜਿਆ ਸੀ ਔਰ ਉਮੀਦ ਹੈ ਕਿ ਸਰਕਾਰ ਇਸ ਗੱਲ ਤੋਂ ਜਿਹੜਾ ਉਹਦੇ ਕੰਨ ਖੁੱਲ ਜਾਣਗੇ ਔਰ ਸੁਚੇਤ ਹੋ ਜਾਏਗੀ ਔਰ ਸਮਝ ਆਏਗੀ।
ਲੋਕਾਂ ਨੇ ਇਕੱਠੇ ਹੋ ਕੇ ਅੱਜ ਬਾਜ਼ਾਰ ਬੰਦ ਹੋਇਆ। ਗੜ੍ਹਸ਼ੰਕਰ ਦੇ ਲੋਕ ਇਕੱਠੇ ਹੋ ਕੇ anandpursahib ਦਾ ਜਾਣ ਦਾ ਵਿਰੋਧ ਕਰ ਰਹੇ ਆ, ਆਪਾਂ ਨਹੀਂ ਜਾਵਾਂਗੇ। ਗੜ੍ਹਸ਼ੰਕਰ ਦੇ ਲੋਕ ਚਾਹੁੰਦੇ ਆ, ਸਾਰੇ ਇਲਾਕਾ ਚਾਹੁੰਦਾ ਸਾਰਾ ਤੇ ਸਾਨੂੰ ਹੁਸ਼ਿਆਰਪੁਰ ਨਾਲ ਰੱਖਿਆ ਜਾਵੇ, ਪਰ ਪਤਾ ਨਹੀਂ ਜਿਹੜਾ ਡਿਪਟੀ speaker ਆ ਜਾਂ ਮਾਨ ਸਰਕਾਰ ਆ, ਸਾਨੂੰ ਕਿਉਂ ਉਹਨਾਂ ਨੂੰ ਉੱਧਰਲੇ ਪਾਸੇ ਧੱਕਣਾ ਚਾਹੁੰਦੀ ਆ। ਸਾਰੇ ਲੋਕ ਇਸ ਗੱਲ ਦਾ ਕਿੰਨੇ ਲੰਮੇ ਸਮੇਂ ਤੋਂ ਵਕੀਲ ਭਾਈਚਾਰਾ, ਆਮ ਲੋਕ, ਪਾਰਟੀਆਂ ਸਾਰੀਆਂ ਇਕੱਠੀਆਂ ਹੋ ਕੇ ਵਿਰੋਧ ਕਰ ਰਹੀਆਂ। ਅਜੇ ਸਰਕਾਰ ਟੱਸ ਤੋਂ ਮਸ ਨਹੀਂ ਹੋ ਰਹੀ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਇਸ ਧਰਤੀ ਦੇ ਲੋਕ ਗਦਰਾਂ ਦੇ, ਗਦਰ ਪਾਰਟੀ ਦੇ ਇਲਾਕਾ ਆ, ਸੂਰਬੀਰਾਂ ਦਾ ਇਲਾਕਾ ਆ। ਜੇ ਨਾ ਸਰਕਾਰ ਮੰਨੀ, ਡਟ ਕੇ ਲੜਾਂਗੇ, ਸੰਘਰਸ਼ ਕਰਾਂਗੇ, ਪਰ ਅਸੀਂ ਉੱਧਰ ਨਹੀਂ ਜਾਵਾਂਗੇ। ਪਰ ਲੋਕਾਂ ਦੀ ਜਿਹੜੀ ਬੁਨਿਆਦੀ ਮਸਲੇ ਆ, ਸਰਕਾਰ ਉਹ ਨਹੀਂ ਹੱਲ ਕਰ ਰਹੀ। ਨਾ ਬਾਈਪਾਸ ਬਣਾਇਆ ਜਾ ਰਿਹਾ ਗੜ੍ਹਸ਼ੰਕਰ 'ਚ, ਨਾ ਮਾਲਪੁਰ 'ਚ ਬਾਈਪਾਸ ਕੋਈ ਬਣਾਇਆ ਜਾ ਰਿਹਾ, ਪਰ ਲੋਕਾਂ ਦੀ ਮੰਗ ਤੋਂ ਉਲਟ ਜਾ ਕੇ ਸਾਨੂੰ anandpursahib ਨਾਲ ਜੋੜਿਆ ਜਾ ਰਿਹਾ। ਲੋਕ ਸਾਰੇ ਵਿਰੋਧ ਕਰ ਰਹੇ ਆ, ਪਰ ਇਹ ਜਿਹੜੀਆਂ ਸਰਕਾਰਾਂ ਜਿਹੜੀਆਂ ਕਹਿੰਦੀਆਂ ਸੀ ਮਾਈਨਿੰਗ ਬੰਦ ਕਰ ਦਿਆਂਗੇ, ਭ੍ਰਿਸ਼ਟਾਚਾਰ ਬੰਦ ਕਰ ਦਿਆਂਗੇ, ਨਸ਼ੇ ਬੰਦ ਕਰ ਦਿਆਂਗੇ, ਨਸ਼ੇ ਵੀ ਉਸੇ ਤਰ੍ਹਾਂ ਚੱਲ ਰਹੇ ਆ, ਭ੍ਰਿਸ਼ਟਾਚਾਰ ਵਧਿਆ ਅੱਗੇ ਨਾਲੋਂ, ਮਾਈਨਿੰਗ ਵੀ ਅੱਗੇ ਨਾਲੋਂ ਵਧੀ ਆ। ਸਰਕਾਰ ਇੱਥੇ ਰੋਕ ਨਹੀਂ ਲਾ ਸਕੀ, ਪਰ ਲੋਕਾਂ ਦੇ ਉਲਟ ਜਾ ਕੇ ਲੋਕਾਂ ਦੇ ਵਿਰੁੱਧ ਫੈਸਲੇ ਕਰ ਰਹੀ ਆ।